ਸੋਸ਼ਲ ਮੀਡੀਆ ਤੇ ਇਹ ਖਬਰ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਿ ਸਿੱਧੂ ਪਰਿਵਾਰ ਨੂੰ ਸਿੱਧੂ ਬਾਈ ਦੀ ਯਾਦਗਾਰ ਹਟਾਉਣ ਦੇ ਲਈ ਧਮਕੀ ਆ ਚੁੱਕੀ ਹੈ। ਜਦ ਇਸ ਖਬਰ ਬਾਰੇ ਭਾਨੇ ਸਿੱਧੂ ਨੂੰ ਪਤਾ ਲੱਗਦਾ ਹੈ ਤਾਂ ਉਸ ਦਾ ਇੱਕ ਵੱਡਾ ਬਿਆਨ ਸਾਰਿਆਂ ਦੇ ਸਾਹਮਣੇ ਆਉਂਦਾ ਹੈ। ਭਾਨੇ ਸਿੱਧੂ ਵੀਰ ਨੇ ਕਿਹਾ ਕਿ ਜਦ ਇਹ ਖਬਰ ਦਾ ਮੈਨੂੰ ਪਤਾ ਚੱਲਦਾ ਹੈ ਤਾਂ ਮੇਰੇ ਤਾਂ ਹੋਸ਼ ਹੀ ਉੱਡ ਜਾਂਦੇ ਨੇ। ਇਸ ਤੋਂ ਬਾਅਦ ਭਾਨੇ ਸਿੱਧੂ ਨੇ ਕਿਹਾ, ਜਦ ਸਿੱਧੂ ਇਸ ਦੁਨੀਆ ਤੇ ਸੀ ਤਾਂ ਉਸ ਨੂੰ ਉਸ ਵੇਲੇ ਹੀ ਇਹ ਧਮਕੀਆਂ ਆਉਂਦੀਆਂ ਸੀ। ਜਦ ਸਿੱਧੂ ਬਾਈ ਇਸ ਦੁਨੀਆ ਤੋਂ ਚਲਿਆ ਗਿਆ ਤਾਂ ਉਸ ਦੇ ਪਰਿਵਾਰ ਨੂੰ ਫਿਰ ਮੁੜ ਵਾਪਸ ਧਮਕੀਆਂ ਆਉਣ ਲੱਗ ਗਈਆਂ। ਇਸ ਤੋਂ ਬਾਅਦ ਭਾਨੇ ਸਿੱਧੂ ਨੇ ਕਿਹਾ ਕਿ ਸਿੱਧੂ ਬਾਈ ਨੇ ਕੁਝ ਸਾਲਾਂ ਦੇ ਵਿੱਚ ਹੀ ਇੰਡਸਟਰੀ ਨੂੰ ਹਿਲਾ ਕੇ ਰੱਖਤਾ ਸੀ ਅਤੇ ਆਪਣਾ ਨਾਮ ਸਾਰੀ ਦੁਨੀਆ ਦੇ ਵਿੱਚ ਰੌਸ਼ਨ ਕਰ ਲਿਆ ਸੀ ਅਤੇ ਗੋਰੇ ਕਾਲਿਆਂ ਦੇ ਵਿੱਚ ਆਪਣੇ ਪੰਜਾਬ ਦੀਆਂ ਗੱਲਾਂ ਕਰਵਾ ਦਿੱਤੀਆਂ, ਆਪਣੀ ਪੱਗ ਨੂੰ ਵੀ ਪੂਰੀ ਸ਼ਾਨ ਦਵਾ ਦਿੱਤੀ। ਪਰ ਇਹੀ ਗੱਲ ਸਰਕਾਰਾਂ ਨੂੰ ਚੁੱਭ ਰਹੀ ਹੈ ਕਿ ਅਸੀਂ ਉਸ ਨੂੰ ਖਤਮ ਵੀ ਕਰਵਾ ਦਿੱਤਾ, ਪਰ ਲੋਕਾਂ ਦੇ ਦਿਲਾਂ ਵਿੱਚੋਂ ਅੱਜ ਵੀ ਖਤਮ ਨਹੀਂ ਕਰ ਪਾਏ। ਸਿੱਧੂ ਪਰਿਵਾਰ ਨੂੰ ਬਦਨਾਮ ਕਰਨ ਵਿੱਚ ਕੋਈ ਕਸਰ ਨਹੀਂ ਛੱਡਦੇ। ਹੁਣ ਤਾਂ ਜਮਾਂ ਹੀ ਹੱਦਾਂ ਪਾਰ ਕਰ ਦਿੱਤੀਆਂ ਨੇ। ਸਿੱਧੂ ਪਰਿਵਾਰ ਨੂੰ ਸਿੱਧੂ ਬਾਈ ਦੀ ਯਾਦਗਾਰ ਨੂੰ ਹਟਾਉਣ ਦੇ ਲਈ ਧਮਕੀਆਂ ਆ ਰਹੀਆਂ ਨੇ। ਮੈਨੂੰ ਤਾਂ ਸਭ ਪਤਾ ਹੈ ਕਿ ਇਹ ਸਿੱਧੂ ਦੀ ਯਾਦਗਾਰ ਨੂੰ ਕਿਉਂ ਹਟਾਉਣਾ ਚਾਹੁੰਦੇ ਨੇ, ਕਿਉਂਕਿ ਸਿੱਧੂ ਨੂੰ ਪੰਜਾਬ ਦੇ ਲੋਕ ਭੁੱਲ, ਤਾਂ ਕਰਕੇ ਇਹਨਾਂ ਨੇ ਸਮਾਧ ਦਾ ਮੁੱਦਾ ਚੁਣਿਆ। ਜੇ ਸਮਾਧ ਨਾ ਰਹੀ ਤਾਂ ਲੋਕ ਉੱਥੋਂ ਜਾਣਾ ਬੰਦ ਕਰ ਦੇਣਗੇ ਤੇ ਇਕੱਠ ਘੱਟ ਜਾਵੇਗਾ। ਇਹ ਸਾਰੀਆਂ ਸਾਜ਼ਿਸ਼ਾਂ ਨੇ, ਇਸ ਦਾ ਡਟ ਕੇ ਵਿਰੋਧ ਕਰੋ, ਸਿੱਧੂ ਪਰਿਵਾਰ ਦਾ ਸਾਥ ਦਿਓ। ਇਹ ਬਿਆਨ ਨੇ ਭਾਨੇ ਸਿੱਧੂ ਦੇ। ਧੰਨਵਾਦ।